wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਆਸਟ੍ਰੇਲੀਆ ਦੇ ਵਿੱਚ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਦੇ ਵੱਲੋਂ ਨਵੀਂ ਕੈਬਨਿਟ ਦਾ ਐਲਾਨ ਕੀਤਾ ਗਿਆ। ਇਸ ਕੈਬਨਿਟ ਦੇ ਵਿੱਚ ਵੱਖੋ ਵੱਖਰੇ ਮੰਤਰਾਲੇ ਵੱਖੋ ਵੱਖਰੀਆਂ ਸ਼ਖਸੀਅਤਾਂ ਨੂੰ ਦਿੱਤੇ ਗਏ ਨੇ। ਇੱਕ ਇੱਕ ਕਰਕੇ ਤੁਹਾਨੂੰ ਦੱਸ ਦਿੰਦੇ ਆ ਕਿਹੜਾ ਮੰਤਰਾਲਾ ਕਿਹੜੇ ਸ਼ਖਸੀਅਤ ਦੇ ਕੋਲ ਗਿਆ ਹੈ, ਕਿਹੜੇ ਜੇਤੂ ਐਮਪੀ ਦੇ ਕੋਲ ਕਿਹੜਾ ਮੰਤਰਾਲਾ ਗਿਆ, ਤੁਹਾਨੂੰ ਦੱਸ ਦਿੰਦੇ ਆ। ਐਂਥਨੀ ਅਲਬਨੀਜ਼ ਦੇ ਵੱਲੋਂ ਐਲਾਨ ਜਿਹੜੇ ਕੀਤੇ ਗਏ ਨੇ, ਉਹਨਾਂ ਦੇ ਮੁਤਾਬਕ ਰਿਚਰਡ ਮਾਲਸ, ਇਹਨਾਂ ਨੂੰ ਡਿਪਟੀ ਪ੍ਰਾਈਮ ਮਿਨਿਸਟਰ ਬਣਾਇਆ ਗਿਆ ਤੇ ਮਿਨਿਸਟਰੀ ਫਾਰ ਡਿਫੈਂਸ ਇਹਨਾਂ ਨੂੰ ਦਿੱਤੀ ਗਈ ਹੈ। ਮਿਨਿਸਟਰ ਫਾਰ ਡਿਫੈਂਸ ਬਣਾਇਆ ਗਿਆ ਤੇ ਨਾਲ ਦੀ ਨਾਲ ਇਹਨਾਂ ਨੂੰ ਡਿਪਟੀ ਪ੍ਰਾਈਮ ਮਿਨਿਸਟਰ ਵੀ ਬਣਾਇਆ ਗਿਆ। ਪੈਨੀ ਵੋਂਗ ਨੂੰ ਮਿਨਿਸਟਰ ਫਾਰ ਫੋਰਨ ਅਫੇਅਰਸ ਬਣਾਇਆ ਗਿਆ। ਉਸ ਤੋਂ ਅੱਗੇ ਗੱਲ ਕਰਦੇ ਹਾਂ, ਜਿਮ ਚਾਲਮਰਸ ਨੂੰ ਟ੍ਰੈਜ਼ਰਰ ਬਣਾਇਆ ਗਿਆ। ਕੈਟੀ ਗੈਲਾਗਰ ਨੂੰ Minister for Finance, Minister for Public Service, Minister for Women, Minister for Government Services ਇਹਨਾਂ ਨੂੰ ਬਣਾਇਆ ਗਿਆ। ਡੌਨ ਫੈਰਲ ਦੀ ਗੱਲ ਕਰੀਏ ਤਾਂ Minister for Trade and Tourism, Special Minister for State ਇਹਨਾਂ ਨੂੰ ਬਣਾਇਆ ਗਿਆ। ਟੋਨੀ ਬਰਕ ਨੂੰ Minister for Home Affairs, Minister for Immigration and Citizenship, Minister for Cyber Security, Minister for Arts ਇਹਨਾਂ ਨੂੰ ਬਣਾਇਆ ਗਿਆ। ਉਸ ਤੋਂ ਅੱਗੇ ਗੱਲ ਕਰਦੇ ਹਾਂ mark Butler the, Minister for Health and Ageing, Minister for Disability and National Disability Insurance Scheme ਇਹਨਾਂ ਨੂੰ ਬਣਾਇਆ ਗਿਆ। ਚਾਰਲਸ ਬੋਵਨ ਨੂੰ ਬਣਾਇਆ ਗਿਆ Minister for Climate Change and Energy। Catherine King ਨੂੰ Minister for Infrastructure, Transport, Regional Development and Local Governments ਇਹਨਾਂ ਨੂੰ ਬਣਾਇਆ ਗਿਆ। ਅਮਾਂਡਾ ਰਿਸ਼ਵਰਥ ਦੀ ਗੱਲ ਕਰੀਏ ਤਾਂ ਇਹਨਾਂ ਨੂੰ Minister for Employment and Workplace Relations ਇਹਨਾਂ ਨੂੰ ਬਣਾਇਆ ਗਿਆ। ਜੈਸਨ ਕਲੇਅਰ ਨੂੰ ਮਿਨਿਸਟਰ ਫਾਰ ਐਜੂਕੇਸ਼ਨ ਦਿੱਤੀ ਗਈ ਹੈ। ਗੱਲ ਕਰੀਏ ਤਾਂ ਮਾਈਕਲ ਰੋਲੈਂਡ ਨੂੰ ਅਟਾਰਨੀ ਜਨਰਲ ਬਣਾਇਆ ਗਿਆ। ਅੱਗੇ ਗੱਲ ਕਰਦੇ ਹਾਂ, ਤਾਨਿਆ ਪਲੀਬਰਸੈਕ ਨੂੰ ਮਿਨਿਸਟਰ ਫਾਰ ਸੋਸ਼ਲ ਸਰਵਿਸ ਬਣਾਇਆ ਗਿਆ। ਜੂਲੀ ਕੋਲਿੰਸ ਨੂੰ Minister for Agriculture, Fisheries and Forestry ਬਣਾਇਆ ਗਿਆ। ਇਸ ਤੋਂ ਇਲਾਵਾ ਅੱਗੇ ਗੱਲ ਕਰਦੇ ਹਾਂ, ਕਲੇਅਰ ਓਨੀਲ, ਇਹਨਾਂ ਨੂੰ Minister for Housing, Minister for Homelessness, Minister for Cities। ਮੈਡਲਿਨੀ king ਨੂੰ ਬਣਾਇਆ ਗਿਆ Minister for Resources, Minister for Northern Australia। ਅੱਗੇ ਗੱਲ ਕਰਦੇ ਹਾਂ, ਮਰੀ ਵੈਟ ਨੂੰ ਬਣਾਇਆ ਗਿਆ Minister for Environment and Water। Malarndirri McCarthy Minister for Indigenous Australians ਬਣਾਇਆ ਗਿਆ ਇਹਨਾਂ ਨੂੰ। ਅਨਿਕਾ ਵੈਲਜ਼ ਨੂੰ Minister for Communication, Minister for Sports ਬਣਾਇਆ ਗਿਆ। ਪੈਟੀ ਕੋਰਨੇ ਨੂੰ Minister for Defence Industries, Minister for Pacific Island Affairs ਦਿੱਤੇ ਗਏ ਨੇ। ਇਸ ਤੋਂ ਇਲਾਵਾ ਅੱਗੇ ਗੱਲ ਕਰਦੇ ਹਾਂ, ਐਨੀ ਐਲੇ ਨੂੰ Minister for Small Business, Minister for International Development, Minister for Multicultural Affairs ਇਹਨਾਂ ਨੂੰ ਬਣਾਇਆ ਗਿਆ। ਟਿਮ ਆਇਰਸ ਨੂੰ Minister for Industries and Innovation, Minister for Science ਇਹਨਾਂ ਨੂੰ ਬਣਾਇਆ ਗਿਆ ਹੈ। ਮੈਟ ਕਿਓਗ ਨੂੰ Minister for Veteran Affairs, Minister for Defence Personnel ਬਣਾਇਆ ਗਿਆ। ਕ੍ਰਿਸਟੀ ਮੈਕਬੇ ਨੂੰ Minister for Regional Development and Local Governments and Territories, Minister for Emergency Management ਵੀ ਇਹਨਾਂ ਨੂੰ ਬਣਾਇਆ ਗਿਆ। ਸੋ ਵੱਖੋ ਵੱਖਰੇ ਮਿਨਿਸਟਰਸ ਨੂੰ ਵੱਖੋ ਵੱਖਰੇ ਮੰਤਰਾਲੇ ਦਿੱਤੇ ਗਏ ਨੇ। ਕਈਆਂ ਨੂੰ ਕਈ ਮੰਤਰਾਲੇ ਦਿੱਤੇ ਗਏ ਨੇ, ਬਹੁਤ ਜ਼ਿਆਦਾ ਮੰਤਰਾਲੇ ਦਿੱਤੇ ਤੇ ਕਈ ਮੰਤਰੀਆਂ ਨੂੰ ਇੱਕ ਇੱਕ ਮੰਤਰਾਲਾ ਹੀ ਦਿੱਤਾ ਗਿਆ। ਇਸ ਤਰ੍ਹਾਂ ਗੱਲ ਕਰਦੇ ਹਾਂ ਐਂਡਰੂ ਗਾਇਲਸ, ਇਹਨਾਂ ਨੂੰ Ministry for Skills and Training ਦਿੱਤੀ ਗਈ ਹੈ। ਜੈਨੀ ਮੈਕਲਿਸਟਰ ਨੇ, ਇਹਨਾਂ ਨੂੰ Minister for National Disability and Insurance Scheme ਬਣਾਇਆ ਗਿਆ। ਅੱਗੇ ਗੱਲ ਕਰਦੇ ਹਾਂ ਡੈਨੀਅਲ ਮੁਲੀਨੋ ਨੂੰ Assistant Treasurer Ministry for Finance Services ਬਣਾਇਆ ਗਿਆ। Jess Welch, Minister for Early Childhood Education, Minister for Youth ਇਹਨਾਂ ਨੂੰ ਬਣਾਇਆ ਗਿਆ। ਸੈਮ ਰੇ ਨੂੰ Minister for Aged Care and Seniors ਬਣਾਇਆ ਗਿਆ। ਸੋ ਇਹ ਸਾਰੇ ਮੰਤਰਾਲੇ ਨੇ ਜਿਹੜੇ ਵੱਖੋ ਵੱਖਰੇ ਜੇਤੂ ਐਮਪੀਜ਼ ਨੂੰ ਦਿੱਤੇ ਗਏ ਨੇ ਅਤੇ ਐਂਥਨੀ ਅਲਬਨੀਜ਼, ਜੋ ਕਿ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਵੱਲੋਂ ਮੰਤਰਾਲਿਆਂ ਦੀ ਵੰਡ ਕੀਤੀ ਗਈ ਹੈ ਅਤੇ ਵੱਖੋ ਵੱਖਰੇ ਜਿਹੜੇ ਮੰਤਰੀ ਬਣਾਏ ਗਏ ਨੇ, ਉਹਨਾਂ ਨੂੰ ਮੁਬਾਰਕਬਾਦ ਵੀ ਐਂਥਨੀ ਅਲਬਨੀਜ਼ ਪ੍ਰਾਈਮ ਮਿਨਿਸਟਰ ਵੱਲੋਂ ਦਿੱਤੀ ਗਈ ਹੈ।